ਮੈਂ ਸੀਨੀਅਰ ਕਨਸਟੇਬਲ ਅਨਵਦੀਪ ਕੋਹਰਾ ਮੈਂ ਸਾਜ ਕੇਂਦਰ ਸਬ ਡਿਵੀਜ਼ਨ ਸਾਜ ਕੇਂਦਰ ਹਲਾਵਾਂ ਵਿੱਚ ਪੋਸਟਡ ਹਾਂ ਅੱਜ ਕੀ ਕਰਨਾ ਚਾਹੁੰਦੇ ਹੋ ਅੱਜ ਮੂਮੈਂਟ ਮੂਮੈਂਟ ਇਹਦੇ ਪਹਿਲਾਂ ਤਾਂ ਮੈਂ ਆਪਣੀਆਂ ਸਾਰੀਆਂ ਦੇਸ਼ ਦੀਆਂ ਬੱਚੀਆਂ ਮਹਿਲਾਵਾਂ ਨੂੰ ਬਹੁਤ ਸਾਰੀ ਮੁਬਾਰਕਬਾਦ ਦੇਣਾ ਚਾਹੁੰਦੀ ਆ ਉਹ ਕੀ ਕਹਣਾ ਚਾਹੁੰਦੇ ਕਿ ਇਸ ਨਿੱਕੇ ਦਾ ਜੀਵਨ ਤੁਸੀਂ ਆਪ ਲੇਡੀ ਹੋ ਰ ਬੀਪੀ ਆ ਉਹ ਨਾਲ ਡਿਊਟੀ ਵੀ ਕਰਦੇ ਹੋ ਕਿੰਨਾ ਸੰਘਰਸ਼ ਚ ਹੈ ਬਿਲਕੁਲ ਸਟਰਗਲ ਤਾਂ ਹੈ ਲਾਈਫ ਹੈ ਹੀ ਇੱਕ ਸਟਰਗਲ ਦਾ ਨਾਮ ਹੈ ਬਟੇ ਇਹਦੀ ਤੋ ਖਬਰਉਣਾ ਨਹੀਂ ਮੈਂ ਤੇ ਇਹੀ ਚਾਹਾਂਗੀ ਕਿ ਆਪਣੀਆਂ ਜਿੰਨੀਆਂ ਵੀ ਮਹਿਲਾਵਾਂ ਵਾ ਉਹ ਵੱਦ ਵੱਦ ਪੜ੍ਹਨ ਲਿਖਨ ਔਰ ਫੀਲਡ ਵਿੱਚ ਆਉਣ ਔਰ ਆਪਣੇ ਪ੍ਰੋਗਰੈਸ ਕਰਨਾ ਔਰ ਜੋ ਵੀ ਜਿੰਨੀ ਵੀ ਫੈਮਿਲੀਜ਼ ਨੇ ਉਹਨਾਂ ਦੇ ਫਾਦਰ ਮਦਰ ਸਾਰੀ ਬੱਚਿਆਂ ਨੂੰ ਸਪੋਰਟ ਕਰਨਾ ਉਹਨਾਂ ਨੂੰ ਪੜਾਇਆ ਜਾਵੇ ਲਿਖਾਇਆ ਜਾਵੇ ਉਹਨਾਂ ਨੂੰ ਸਪੋਰਟਸ ਲਾਈਨ ਹੈ ਜਿੰਨਾ ਵਿੱਚ ਵੀ ਉਹਨਾਂ ਦਾ ਇੰਟਰਸਟ ਹੈ ਤੇ ਉਹਨਾਂ ਨੂੰ ਜਿਹੜੀ ਉਹ ਐਕਟੀਵਿਟੀਜ਼ ਵਿੱਚ ਪਾਇਆ ਜਾਵੇ ਤਾਂ ਜੋ ਦੇਸ਼ ਦੀ ਤਰੱਕੀ ਤਰੱਕੀ ਹੋ ਸਕੇ ਬੱਚਿਆਂ ਦੀ ਤਰੱਕੀ ਹੋ ਸਕੇ ਜੀ ਜੇ ਹਸਮਾਇਆ ਕਿ ਤੁਸੀਂ ਤੁਹਾਡੇ ਬੀਬੀ ਨੇ ਤੁਹਾਨੂੰ ਰਿਕੁਐਸਟ ਕੀਤੀ ਹੈ ਬਿਕਰ ਰਵੋ ਪਰ ਡਿਊਟੀ ਤੇ ਜਾਣਾ ਪੈਂਦਾ ਹੈ ਬੇ ਸਪੈਸ਼ਲ ਹਾਂਜੀ ਹੁੰਦਾ ਹੈ ਕਿ ਜਿਸ ਦਿਨ ਨੂੰ ਛੁੱਟੀ ਹੁੰਦੀ ਹੈ ਫਿਰ ਇਸ ਨੂੰ ਵੀ ਹੁੰਦਾ ਹੈ ਕਿ ਮੰਮਾ ਘਰ ਰਹਿਣ ਕੇ ਵੇਲੇ ਸੰਡੇ ਆਉਂਦਾ ਹੈ ਬੱਚੇ ਨੂੰ ਹੁੰਦਾ ਹੈ ਕਿ ਸੰਡੇ ਸ਼ਾਇਦ ਮੰਮਾ ਘਰ ਹੀ ਹੋਣਗੇ ਬਟ ਨਹੀਂ ਸਾਨੂੰ ਇਮੀਡੀਟਲੀ ਆਪਣੀ ਡਿਊਟੀਆਂ ਦਾ ਜਦੋਂ ਕੋਲ ਆ ਜਾਂਦੀ ਹੈ ਅਮਰਜੈਂਸੀ ਤੇ ਸਾਨੂੰ ਜਾਣਾ ਪੈਂਦਾ ਹੈ ਬੱਚੇ ਨੂੰ ਸਮਝਾ ਕੇ ਤੇ ਬੱਚਾ ਤੇ ਕਿਸੇ ਵਾਲੀ ਰੋਂਦੇ ਨੂੰ ਵੀ ਛੱਡ ਕੇ ਜਾਣਾ ਪੈਂਦਾ ਹੈ ਬਟ ਡਿਊਟੀ ਅਹਿਮ ਹੈ ਡਿਊਟੀ ਨੂੰ ਪਹਿਲ ਹੈ ਡਿਊਟੀ ਤੇ ਜਾਣਾ ਹੀ ਜ਼ਰੂਰੀ ਹੈ ਕਿੰਨਾ ਕੁ ਸੰਘਰਸ਼ ਹੈ ਜੀ ਇਸ ਨਾਲ ਡਿਊਟੀ ਨਾਲ ਆਪਣੇ ਘਰ ਪਰ ਫੈਮਿਲੀ ਨੂੰ ਵੇਖਣਾ ਟਾਈਮ ਦੇ ਸੰਘਰਸ਼ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਿਉਂਕਿ ਡਬਲ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ ਘਰ ਵੀ ਦੇਖਣਾ ਹੈ ਇੱਕ ਜਿਹੜੀ ਲੜਕੀ ਹੈ ਜੋਬ ਵੀ ਕਰੇਗੀ ਉਹ ਕਿਸੇ ਦਿਨ ਉਹ ਵੀ ਹੈ ਕਿਸੇ ਦੀ ਵਾਈਫ ਵੀ ਹੈ ਮਮਾ ਵੀ ਹੈ ਤੇ ਇਸ ਕਰਕੇ ਸਾਰੀਆਂ ਜ਼ਿੰਮੇਵਾਰੀਆਂ ਨੂੰ ਵਧੀਆ ਤਰੀਕੇ ਨਾਲ ਨਿਭਾਇਆ ਜਾਂਦਾ ਹੈ ਆਪਣੀ ਡਿਊਟੀ ਵੀ ਕੀਤੀ ਜਾਂਦੀ ਹੈ ਟਾਈਮ ਕੱਢ ਕੇ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਬੰਦੀ ਮੈਂ ਅੱਜ ਮਹਿਲਾ ਦੇਪਤੀ ਕੀ ਕਹਿਣਾ ਚਾਹੂਗੀ ਉਹਨਾਂ ਨੂੰ ਕਦੇ ਵੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਪੇਰੈਂਟਸ ਨੇ ਉਹ ਬੱਚਿਆਂ ਨੂੰ ਕਿਤੇ ਅੱਗੇ ਉਹਨਿੰਦੇ ਲੜਕੀਆਂ ਸਮਝ ਕੇ ਘਰਾਂ 'ਚ ਉਹਨਾਂ ਕੋਈ ਰਹਿਣ ਲਈ ਕਹਿੰਦੇ ਬਿਲਕੁਲ ਅ ਵੈਸੇ ਤਾਂ ਵੇਖਿਆ ਜਾਵੇ ਤਾਂ ਕਾਫੀ ਸਮਾਜ ਚੇਂਜ ਹੋ ਰਿਹਾ ਏ ਬਟ ਫਿਰ ਵੀ ਕੁਝ ਪਰਸੈਂਟ ਅਜੇ ਵੀ ਲੋਕ ਇਵੇਂ ਦੇ ਨੇ ਜਿਹੜੇ ਬੱਚਿਆਂ ਨੂੰ ਬਾਹਰ ਨਹੀਂ ਹੋਣ ਦਿੰਦੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਪੜਾਓ ਲਿਖਾਓ ਤਾਂ ਜੋ ਉਹ ਤਰੱਕੀ ਕਰ ਸਕਣ ਸਾਡਾ ਦੇਸ਼ ਤਰੱਕੀ ਕਰ ਸਕੇ ਅਸੀਂ ਵੀ ਹੋਰ ਕੰਟਰੀਆਂ ਵਾਂਗ ਜਿਹੜਾ ਵਾ ਸਾਡਾ ਦੇਸ਼ ਪ੍ਰੋਗਰੈਸ ਕਰੇ ਔਰ ਜੜੀਆਂ ਮਹਿਲਾਵਾ ਵਾ ਵੱਦ ਤੋਂ ਵੱਦ ਆ ਮੋੜਨਾ ਮੋੜਾ ਜੋੜ ਕੇ ਆਪਣੇ ਜੈਂਟਸ ਦੇ ਨਾਲ ਕੰਮ ਕਰ ਸਕਣ